ਹੁਣ ਅਸੀਂ ਤਾਂ ਇਸ ਗੱਲ ਤੋਂ ਲੈ ਕੇ ਰੌਲਾ ਪਾਉਂਦੇ ਆ, ਤਾਂ ਅਸੀਂ ਪਿੱਟਦੇ ਆ ਕਿ ਕਿਸੇ ਥਾਂ ਥਾਂ ਤੇ ਜਾ ਕੇ ਸਿਰ ਨਾ ਝੁਕਾਓ। ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜਿਉਂ ਸਰੀਰੋਂ ਲੇਹ। ਭਗਤ ਫਰੀਦ ਸਾਹਿਬ ਆਪਣੀ ਬਾਣੀ ਦੇ ਵਿੱਚ ਉਚਾਰਦੇ ਆ, ਫਰੀਦਾ ਬਾਰ ਪਰਾਏ ਬੈਸਣਾ, ਬਾਰ ਕਹਿੰਦੇ ਦਰਵਾਜ਼ੇ ਨੂੰ, ਫਰੀਦਾ ਬਾਰ ਪਰਾਏ ਬੈਸਣਾ, ਮੈਨੂੰ ਤੇਰਾ ਦਰ ਛੱਡ ਕੇ ਕਿਸੇ ਹੋਰ ਦੇ ਦਰਵਾਜ਼ੇ ਅੱਗੇ ਜਾ ਕੇ ਬੈਠਣ ਦਾ ਸਬੱਬ ਨਾ ਬਣੇ, ਮੌਕਾ ਨਾ ਦਈਂ ਮੈਨੂੰ, ਹੇ ਅਕਾਲ ਪੁਰਖ ਵਾਹਿਗੁਰੂ ਮੈਨੂੰ ਮੌਕਾ ਨਾ ਦਵੀਂ, ਮੈਨੂੰ ਤੇਰਾ ਦਰ ਛੱਡ ਕੇ ਕਿਸੇ ਹੋਰ ਦੇ ਦਰਵਾਜ਼ੇ ਅਗਾੜੀ ਜਾ ਕੇ ਝੋਲੀ ਅੱਡਣੀ ਪਵੇ। ਜੇ ਤੂੰ ਐਵੇਂ ਰੱਖਸੀ। ਬਾਬਾ ਫਰੀਦ ਜੀ ਕਹਿੰਦੇ ਜੇ ਕਿਤੇ ਇਦਾਂ ਦਾ ਸਬੱਬ ਬਣੇ ਕਿ ਮੈਨੂੰ ਤੇਰਾ ਦਰ ਛੱਡ ਕੇ ਕਿਸੇ ਹੋਰ ਦੇ ਦਰਵਾਜ਼ੇ ਅੱਗੇ ਜਾ ਕੇ, ਕਿਸੇ ਹੋਰ ਦੀ ਚੌਖਟ ਅੱਗੇ ਜਾ ਕੇ ਝੋਲੀ ਅੱਡਣੀ ਪਵੇ, ਤੇ ਜਿਉਂ ਸਰੀਰੋਂ ਲੇਹ, ਸਰੀਰ ਦੇ ਵਿੱਚੋਂ ਪ੍ਰਾਣ ਕੱਢ ਲਈਂ, ਪਰ ਤੇਰਾ ਦਰ ਛੱਡ ਕੇ ਮੈਨੂੰ ਕਿਤੇ ਹੋਰ ਨਾ ਜਾਣਾ ਪਵੇ। ਅਸੀਂ ਇੱਕ ਗੱਲ ਕਰਦੇ ਹਾਂ ਕਿ ਸਿੱਖ ਦਾ ਸਿਰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਤੇ ਨਾ ਝੁਕੇ। ਸਾਨੂੰ ਬੜੇ ਫੋਨ ਲਾ ਕੇ ਤੁਸੀਂ ਨਿੰਦਿਆ ਕਰਦੇ ਜੀ ਬਾਬਿਆਂ ਦੀ। ਮੈਂ ਬੇਨਤੀ ਕਰਾਂ ਭਲਿਓ, ਸਿਰ ਝੁਕਾਉਣ ਦੀ ਡੈਫੀਨੇਸ਼ਨ ਦਵਾਂ। ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ, ਗੁਰੂ ਦੇ ਲਾਲਾਂ ਨੂੰ ਜਦੋਂ ਪਹਿਲੇ ਦਿਨ ਪੇਸ਼ ਕਰਨਾ ਵਾ, ਇਤਿਹਾਸ ਦੇ ਵਿੱਚੋਂ ਵਿਚਾਰ ਕਰਨ ਲੱਗਾ ਮੈਂ। ਵੱਡਾ ਦਰਵਾਜ਼ਾ ਬੰਦ ਕਰਕੇ ਤੇ ਛੋਟਾ ਦਰਵਾਜ਼ਾ ਦੁਸ਼ਮਣਾਂ ਖੋਲਤਾ ਵਾ। ਸੁੱਚਾਨੰਦ ਖੱਤਰੀ ਸੂਬੇ ਸਰਹੰਦ ਨੂੰ ਇਹ ਕਹਿ ਰਿਹਾ ਵਾ ਕਿ ਜਦੋਂ ਗੁਰੂ ਦੇ ਪੁੱਤਰ ਅੰਦਰ ਆਉਣਗੇ ਤੇ ਜਿਵੇਂ ਸਿਪਾਹੀ ਸਿਰ ਝੁਕਾ ਕੇ ਅੰਦਰ ਆਉਣਗੇ, ਗੁਰੂ ਦੇ ਪੁੱਤਰ ਵੀ ਉਹਨਾਂ ਨੂੰ ਉਦਾਂ ਹੀ ਫੋਲੋ ਕਰਕੇ ਅੰਦਰ ਆਉਣਗੇ। ਭਾਵ ਕਿ ਗੁਰੂ ਦੇ ਪੁੱਤਰ ਵੀ ਤੁਹਾਡੇ ਅਗਾੜੀ ਆ ਕੇ ਸਿਰ ਝੁਕਾਉਣਗੇ। ਇਹੀਓ ਗੱਲ ਹੁੰਦੀ ਹੈ। ਸਿਪਾਹੀ ਗੁਰੂ ਦੇ ਪੁੱਤਰਾਂ ਨੂੰ ਠੰਡੇ ਬੁਰਜ ਦੇ ਵਿੱਚੋਂ ਲੈ ਕੇ ਜਦੋਂ ਸੂਬੇ ਦੇ ਦਰਬਾਰ ਦੇ ਵਿੱਚ ਪੇਸ਼ ਹੁੰਦਾ ਵਾ, ਸਿਪਾਹੀ ਆਪਣਾ ਸਿਰ ਝੁਕਾਉਂਦਾ ਵਾ, ਸਿਰ ਝੁਕਾ ਕੇ ਸਲਾਮ ਕਰਕੇ ਤੇ ਸੂਬੇ ਦੇ ਦਰਬਾਰ ਦੇ ਵਿੱਚ ਵੜ ਜਾਂਦਾ ਵਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਛੋਟੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਸਭ ਤੋਂ ਪਹਿਲਾਂ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਨੂੰ ਕਹਿ ਦਿੰਦੇ ਆ ਕਿ ਜਿਵੇਂ ਮੈਂ ਅੰਦਰ ਦਾਖਲ ਹੋਵਾਂ ਉਸੇ ਤਰ੍ਹਾਂ ਤੁਸੀਂ ਮੈਨੂੰ ਫੋਲੋ ਕਰਕੇ ਦਾਖਲ ਹੋਣਾ ਵਾ। ਤੇ ਬਾਬਾ ਜੋਰਾਵਰ ਸਿੰਘ ਨੇ ਸਭ ਤੋਂ ਪਹਿਲਾਂ ਜੁੱਤੀ ਅੰਦਰ ਰੱਖੀ ਤੇ ਜੁੱਤੀ ਅੰਦਰ ਰੱਖ ਕੇ ਪਿੱਛੋਂ ਦੀ ਹੋ ਕੇ ਅੰਦਰ ਦਾਖਲ ਹੋਏ। ਕਹਿਣ ਤੋਂ ਭਾਵ ਕਿ ਜੇ ਜਿਹੜੇ ਵੀ ਤੂੰ ਲਾਲਚ ਸਾਨੂੰ ਦੇ ਰਿਹਾ ਵਾ ਸੋਹਣੀਆਂ ਬੇਗਮਾਂ ਦੇ, ਜਿਹੜੇ ਲਾਲਚ ਸੂਬਿਆਂ ਤੂੰ ਸਾਨੂੰ ਦੇ ਰਿਹਾ ਵਾ ਸੋਹਣਿਆਂ ਰਾਜ ਭਾਗਾਂ ਦੇ, ਸੋਹਣੀਆਂ ਬੇਗਮਾਂ ਦੇ, ਸਾਡੀ ਜਾਨ ਬਖਸ਼ਣ ਦੇ ਲਾਲਚ ਤੂੰ ਸਾਨੂੰ ਦੇ ਰਿਹਾ ਵਾ। ਤੇ ਜੁੱਤੀ ਵਿਖਾ ਕੇ ਗੁਰੂ ਦੇ ਪੁੱਤਰਾਂ ਨੇ ਇਹ ਸਾਬਤ ਕਰਤਾ ਕਿ ਤੇਰੇ ਇਸ ਲਾਲਚ ਨੂੰ ਅਸੀਂ ਇਸ ਜੁੱਤੀ ਦੀ ਠੋਕਰ ਮਾਰਦੇ ਹਾਂ, ਜੁੱਤੀ ਦੀ ਨੋਕ ਤੇ ਜਾਂਦੇ ਹਾਂ। ਜਦੋਂ ਬਾਬਾ ਜੋਰਾਵਰ ਸਿੰਘ ਆਪਣਾ ਜੋੜਾ ਅੰਦਰ ਕਰਕੇ ਤੇ ਪਿੱਛੋਂ ਦੀ ਹੋ ਕੇ ਅੰਦਰ ਵੜੇ, ਤੇ ਵੇਖੋ ਵੇਖ ਬਾਬਾ ਫਤਿਹ ਸਿੰਘ ਵੀ ਉਸੇ ਤਰ੍ਹਾਂ ਹੀ ਅੰਦਰ ਹੋਏ। ਅੰਦਰ ਦਾਖਲ ਹੋ ਕੇ ਕੀ ਬੁਲਾਉਂਦੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇੱਕ ਵਾਰੀ ਦਰਬਾਰ ਦੇ ਵਿੱਚ ਸੰਨਾਟਾ ਛਾ ਜਾਂਦਾ ਵਾ ਤੇ ਸੁੱਚਾ ਨੰਦ ਖੱਤਰੀ ਇਹ ਕਹਿੰਦਾ ਵਾ ਕਿ ਬੱਚਿਓ, ਇਹ ਤੁਹਾਡੇ ਪਿਤਾ ਦਾ ਆਨੰਦਪੁਰ ਵਾਲਾ ਦਰਬਾਰ ਨਹੀਂ ਆ, ਇਹ ਸੂਬੇ ਸਰਹੰਦ ਦਾ ਦਰਬਾਰ ਆ। ਜੇਕਰ ਇੱਥੇ ਨਮਸਕਾਰ ਕਰਨੀ ਆ, ਇੱਥੇ ਤੁਹਾਡੇ ਪਿਤਾ ਜੀ ਵਾਲੀ ਫਤਿਹ ਨਹੀਂ ਚੱਲਣੀ, ਤੁਹਾਡੇ ਪਿਓ ਵਾਲੀ ਫਤਿਹ ਨਹੀਂ ਚੱਲਣੀ, ਇੱਥੇ ਝੁੱਕ ਕੇ ਸਲਾਮ ਕਰਨਾ ਪੈਣਾ ਵਾ। ਤੇ ਗੁਰੂ ਦੇ ਪੁੱਤਰ ਕੀ ਜਵਾਬ ਦਿੰਦੇ ਆ? ਗੁਰੂ ਦੇ ਪੁੱਤਰ ਇਹ ਜਵਾਬ ਦਿੰਦੇ ਆ, ਇਹ ਖੁਦਾ ਕੋ ਸਲਾਮ ਕੀ ਹੈ, ਅਬ ਕਿਸੇ ਔਰ ਕੋ ਨਹੀਂ। ਉਹ ਕਹਿੰਦੇ ਇੱਕ ਖੁਦਾ ਨੂੰ ਸਲਾਮ ਕਰਦੀ ਆ, ਇੱਕ ਅਕਾਲ ਪੁਰਖ ਨੂੰ ਸਲਾਮ ਕਰਦੀ ਆ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਉਸ ਅਕਾਲ ਪੁਰਖ ਨੂੰ ਨਮਸਕਾਰ ਕਰਦੀ ਆ, ਹੁਣ ਉਸ ਤੋਂ ਇਲਾਵਾ ਕਿਸੇ ਹੋਰ ਅਗਾੜੀ ਅਸੀਂ ਸਿਰ ਨਹੀਂ ਝੁਕਾਉਂਦੇ। ਤਾਂ ਅਸੀਂ ਗੱਲ ਕਰਦੇ ਆ ਕਿ ਸਿੱਖੋ, ਅੱਜ ਤੁਹਾਡੇ ਸਿਰ ਜਾ ਕੇ ਕਿਸੇ ਕਬਰ ਅੱਗੇ ਝੁਕਣ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮਣੇ ਮਸਾਨ ਨਾ ਜਾਈ। ਅੱਜ ਤੁਹਾਡੇ ਸਿਰ ਸਿੱਖੋ ਜਾ ਕੇ ਪਖੰਡੀਆਂ ਅਗਾੜੀ ਝੁਕਣ, ਦੰਭੀਆਂ ਅਗਾੜੀ ਝੁਕਣ। ਤਾਂ ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਆ, ਜਿਹੜੇ ਗੁਰੂ ਸਾਹਿਬ ਆਪ ਦੇ ਚਾਰ ਪੁੱਤਰ ਵਾਰ ਕੇ ਨਹੀਂ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚੋਂ ਮੋਤੀ ਡਿੱਗਾ, ਅੱਜ ਮੋਤੀ ਡਿੱਗਦੇ ਹੋਣਗੇ ਵੀ ਯਾਰ ਇਹਨਾਂ ਬਦਲੇ ਆਪ ਦੇ ਚਾਰ ਵਾਰੇ ਤੇ ਚਾਰ ਵਾਰ ਕੇ ਇਸ਼ਾਰਾ ਇਹਨਾਂ ਵੱਲ ਕੀਤਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਵਾ ਜੀਵਤ ਕੀ ਹਜ਼ਾਰ। ਅੱਜ ਇਹ ਇੱਕ ਨੂੰ ਛੱਡ ਕੇ ਕਿੰਨਾ ਅਗਾੜੀ ਤੁਰੇ ਫਿਰਦੇ ਆ, ਅੱਜ ਅੱਖਾਂ ਦੇ ਵਿੱਚੋਂ ਮੋਤੀ ਡਿੱਗਦੇ ਹੋਣਗੇ। ਅੱਜ ਐਸੇ ਐਸੇ ਡੇਰੇ ਪੰਜਾਬ ਦੇ ਵਿੱਚ ਬਣ ਚੁੱਕੇ ਆ, ਅਮਰੀਕਾ, ਕੈਨੇਡਾ ਵਰਗੇ ਬੜੇ ਬੜੇ ਦੇਸ਼ਾਂ ਤੋਂ ਜਹਾਜ਼ ਦਿੱਲੀ ਏਅਰਪੋਰਟ, ਦਿੱਲੀ ਏਅਰਪੋਰਟ ਤੋਂ ਉਹਨਾਂ ਲੋਕਾਂ ਨੂੰ ਬੜੀਆਂ ਬੜੀਆਂ ਲਗਜ਼ਰੀ ਬੱਸਾਂ ਤੇ ਸਵਾਰ ਕਰਕੇ ਤੇ ਬੜੇ ਬੜੇ ਡੇਰਿਆਂ ਤੇ ਲਿਆਂਦਾ ਜਾਂਦਾ ਵਾ। ਉਹ ਲੋਕ ਮਹੀਨਾ ਪੰਦਰਾਂ ਦਿਨ ਡੇਰੇ ਤੇ ਰਹਿ ਕੇ ਸੇਵਾ ਕਰਦੇ ਆ ਤੇ ਵਾਪਸ ਉਸੇ ਤਰ੍ਹਾਂ ਲਗਜ਼ਰੀ ਬੱਸਾਂ ਤੇ ਸਵਾਰ ਹੋ ਕੇ ਦਿੱਲੀ ਏਅਰਪੋਰਟ ਤੇ ਗਾਂਹ ਮੁੜ ਕੇ ਜਹਾਜ਼ਾਂ ਦੇ ਵਿੱਚ ਚੜ੍ਹ ਕੇ ਤੇ ਅਮਰੀਕਾ, ਕੈਨੇਡਾ ਨੂੰ। ਤਾਂ ਮੈਂ ਇੱਕ ਵਾਰੀ ਸਵਾਲ ਕੀਤਾ ਭਲਿਓ, ਮੈਂ ਕਿਹਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ, ਮੈਂ ਕਿਹਾ ਜਦੋਂ ਤੁਹਾਡੀ ਬੱਸ ਫਤਿਹਗੜ੍ਹ ਸਾਹਿਬ ਦੇ ਲਾਗੋਂ ਦੀ ਲੰਘਦੀ ਹੋਏਗੀ, ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਸਵਾਲ ਤੇ ਕਰਦੇ ਹੋਣਗੇ, ਪਿਤਾ ਜੀ ਇੰਨਾ ਬਦਲੇ ਵਾਰਤਾ ਸਾਨੂੰ। ਜਿਹੜੇ ਅੱਜ ਸਾਹਮਣੇ ਉਹਦੀ ਫਤਿਹਗੜ੍ਹ ਦੇ ਲੰਘੇ ਪਰ ਐ ਨੂੰ ਨਹੀਂ ਆਏ, ਗਏ ਕਿਹਨਾਂ ਵੱਲ? ਜਿਹੜੇ ਡੇਰਿਆਂ ਨੇ ਸਿੱਖੀ ਨੂੰ ਢਾਹ ਲਈ।
ਉਹ ਆਉਣ ਵਾਲੇ ਕਿਹੜੇ? ਕੋਈ ਅੰਗਰੇਜ਼ ਆਵੇ ਸਾਨੂੰ ਗਿਲਾ ਨਹੀਂ, ਕੋਈ ਗੋਰਾ ਆਵੇ, ਕੋਈ ਕਾਲਾ ਆਵੇ, ਕੋਈ ਪੀਲਾ ਆਵੇ, ਸਾਨੂੰ ਮਾਫ ਕਰਨਾ ਕੋਈ ਗਿਲਾ ਨਹੀਂ। ਡੇਰਿਆਂ ਤੇ ਜਾਣ ਵਾਲੇ ਕਿਹੜੇ ਲੋਕ? ਸਿਰ ਤੇ ਸੋਹਣੀਆਂ ਦਸਤਾਰਾਂ, ਪਰ ਮਾਈਂਡ ਵਾਸ਼ ਇੱਥੋਂ ਤੱਕ ਹੋ ਚੁੱਕੇ ਆ। ਡੇਰਿਆਂ ਵੱਲ ਨੂੰ ਗਏ, ਫਤਿਹਗੜ੍ਹ ਨੂੰ ਧਿਆਨ ਨਹੀਂ ਕੀਤਾ, ਅਨੰਦਪੁਰ ਵੱਲ ਨੂੰ ਧਿਆਨ ਨਹੀਂ ਕੀਤਾ, ਚਮਕੌਰ ਸਾਹਿਬ ਵੱਲ ਨੂੰ ਧਿਆਨ ਨਹੀਂ ਕੀਤਾ, ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵੱਲ ਨੂੰ, ਹਜੂਰ ਸਾਹਿਬ ਵੱਲ ਨੂੰ ਧਿਆਨ ਨਹੀਂ ਕੀਤਾ। ਧਿਆਨ ਕਿਹੜੇ ਡੇਰੇ ਵੱਲ ਕੀਤਾ? ਜਿਹੜੇ ਡੇਰਿਆਂ ਨੇ ਸਿੱਖੀ ਦੀਆਂ ਜੜ੍ਹਾਂ 'ਚ ਤੇਲ ਪਾਇਆ। ਤੁਮਹਿ ਛਾੜ ਕੋਈ ਅਵਰ ਨਾ ਧਿਆਉ, ਜੋ ਵਰ ਚਾਹੋ ਸੋ ਤੁਮ ਤੇ ਪਾਓ। ਕਲਾ ਵਰਤਦੀ ਆ ਗੁਰੂ ਦੀ, ਕਲਾ ਗੁਰੂ ਦੀ ਐਸੀ ਵਰਤਦੀ ਆ। ਜਦੋਂ ਇੱਕ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ਹੀਦ ਹੋਇਆ ਵਾ, ਬਾਬਾ ਅਜੀਤ ਸਿੰਘ, ਇੱਕ ਪੁੱਤਰ ਸ਼ਹੀਦ ਹੋਇਆ, ਲਾਗੇ ਖੜੇ ਸਿੰਘਾਂ ਨੂੰ ਇਹ ਫੀਲ ਹੋਇਆ ਵੀ ਆਪਣੇ ਪਿਓ ਨੂੰ ਦਿੱਲੀ ਤੋਰਤਾ ਕਿਸੇ ਦੇ ਧਰਮ ਦੀ ਰੱਖਿਆ ਕਰਨ ਦੇ ਲਈ। ਇਹ ਗੁਰੂ ਰੋਇਆ ਨਹੀਂ, ਪਰ ਅੱਜ ਇਹ ਗੁਰੂ ਜ਼ਰੂਰ ਰੋਏਗਾ ਵੀ ਜਿੱਦਣ ਇਹਦਾ ਗੁਰੂ ਦਾ ਪੁੱਤ ਇੱਕ ਸ਼ਹੀਦ ਹੋ ਗਿਆ। ਪਿਆਰਿਓ, ਕੋਈ ਛੋਟੀ ਗੱਲ ਨਹੀਂ ਹੁੰਦੀ ਵੀ ਇੱਕ ਪਿਓ ਦੇ ਸਾਹਮਣੇ ਪੁੱਤਰ ਦੀ ਹਿੱਕ ਦੇ ਵਿੱਚ ਤੀਰ ਵੱਜਦੇ ਹੋਣ। ਤੇ ਇਤਿਹਾਸਕਾਰ ਇਹ ਵੀ ਲਿਖਦੇ ਆ, ਜਦੋਂ ਕੋਈ ਵੀ ਸਿੰਘ ਸ਼ਹੀਦ ਹੁੰਦਾ ਸੀ, ਜਿਹੜੇ ਸਿੰਘ ਗੁਰੂ ਦੇ ਨਾਲ ਗੜ੍ਹੀ ਦੇ ਵਿੱਚ ਸੀਗੇ, ਕੋਈ ਵੀ ਸਿੰਘ ਸ਼ਹੀਦ ਹੁੰਦਾ ਸੀ ਤੇ ਪੰਜ ਪਿਆਰੇ ਲਾਗੇ ਜੈਕਾਰਾ ਲਾਇਆ ਕਰਦੇ ਸੀ। ਪਰ ਜਦੋਂ ਗੁਰੂ ਦਾ ਆਪਣਾ ਪੁੱਤਰ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਤੇ ਉਦੋਂ ਪੰਜਾਂ ਪਿਆਰਿਆਂ ਨੂੰ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਇਤਿਹਾਸਕਾਰ ਲਿਖਦੇ ਆ ਵੀ ਪੰਜਾਂ ਪਿਆਰਿਆਂ ਨੇ ਜੈਕਾਰੇ ਨਹੀਂ ਲਾਏ ਤੇ ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਵੱਲ ਵੇਖ ਕੇ ਜੈਕਾਰੇ ਲਾਏ ਵੀ ਤੁਸੀਂ ਜੈਕਾਰੇ ਨਹੀਂ ਲਾ ਰਹੇ, ਮੈਂ ਜੈਕਾਰੇ ਲਾਵਾਂਗਾ। ਪੰਜ ਪਿਆਰੇ ਹੈਰਾਨ ਵੀ ਆਪਣਾ ਪੁੱਤ ਵਾਰਿਆ ਹੋਵੇ, ਪੁੱਤ ਨੂੰ ਇਹ ਸਿੱਖਿਆ ਦੇ ਕੇ ਭੇਜੀ ਹੋਵੇ ਵੀ ਕੋਈ ਵੀ ਵਾਰ ਸਹਿਣਾ ਵਾ, ਭੱਜੇ ਜਾਂਦੇ ਦੀ ਪਿੱਠ ਤੇ ਵਾਰ ਨਾ ਹੋਵੇ, ਜਿੰਨੇ ਵੀ ਵਾਰ ਤੇਰੇ ਉੱਤੇ ਹੋਣ ਤੇਰੀ ਹਿੱਕ ਦੇ ਵਿੱਚ ਵਾਰ ਹੋਣ, ਪਿੱਠ ਤੇ ਵਾਰ ਨਹੀਂ ਸਹਾਰਨਾ। ਇੱਕ ਪੁੱਤਰ ਸ਼ਹੀਦ ਹੋਇਆ ਬਾਬਾ ਅਜੀਤ ਸਿੰਘ, ਪਿੱਛੇ ਬਾਬਾ ਜੁਝਾਰ ਸਿੰਘ ਗੜ੍ਹੀ ਦੇ ਵਿੱਚ ਹੈ। ਬਾਬਾ ਜੁਝਾਰ ਸਿੰਘ ਗੜ੍ਹੀ ਦੇ ਵਿੱਚ ਹੈ। ਆਪਣੇ ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਬਾਬਾ ਜੁਝਾਰ ਸਿੰਘ ਆਪਣੇ ਗੁਰੂ ਪਿਤਾ ਦੇ ਕੋਲ ਆਏ ਆ। ਕਹਿੰਦੇ ਪਿਤਾ ਜੀ, ਮੇਰਾ ਵੀਰ ਸ਼ਹੀਦ ਹੋ ਚੁੱਕਾ ਵਾ ਜੰਗੇ ਮੈਦਾਨ ਦੇ ਵਿੱਚ। ਕਹਿੰਦੇ ਪਿਤਾ ਜੀ ਮੈਨੂੰ ਵੀ ਥਾਪੜਾ ਦਿਓ, ਮੈਂ ਵੀ ਜਾ ਕੇ ਦੁਸ਼ਮਣਾਂ ਦੇ ਛੱਕੇ ਛਡਾਉਣੇ ਚਾਹੁੰਦਾ ਵਾਂ, ਦੁਸ਼ਮਣਾਂ ਨੂੰ ਲੋਹੇ ਦੇ ਚਣੇ ਚਬਾਉਣੇ ਚਾਹੁੰਦਾ ਵਾਂ। ਤੇ ਗੁਰੂ ਸਾਹਿਬ ਖੁਸ਼ ਹੋ ਕੇ ਇਹ ਗੱਲ ਕਹਿੰਦੇ ਆ ਕਿ ਪੁੱਤ ਜੁਝਾਰ ਸਿਆਂ, ਜੇ ਮੈਂ ਤੈਨੂੰ ਆਪ ਆਵਾਜ਼ ਮਾਰ ਕੇ ਬੁਲਾਉਂਦਾ ਤੇ ਗੱਲ ਹੋਰ ਸੀਗੀ, ਪਰ ਕਿੱਡੀ ਗੁਰੂ ਦੀ ਕਿਰਪਾ ਉਹ ਕਹਿੰਦੇ ਜੇ ਮੈਂ ਆਪ ਤੈਨੂੰ ਆਵਾਜ਼ ਮਾਰ ਕੇ ਬੁਲਾਉਂਦਾ ਗੱਲ ਹੋਰ ਸੀ, ਪਰ ਤੈਨੂੰ ਮੈਂ ਆਵਾਜ਼ ਮਾਰ ਕੇ ਨਹੀਂ ਬੁਲਾਈ, ਜੁਝਾਰ ਸਿੰਘ ਤੂੰ ਆਪ ਮੇਰੇ ਕੋਲ ਆਇਆ ਵਾ। ਤੇ ਲਾਗੇ ਪੰਜ ਪਿਆਰੇ ਖੜੇ ਵੇਖ ਰਹੇ ਆ। ਉਹ ਕਹਿੰਦੇ ਗੁਰੂ ਪਾਤਸ਼ਾਹ ਨਹੀਂ, ਐਦਾਂ ਨਾ ਕਰਿਓ, ਤੁਹਾਡਾ ਇੱਕ ਪੁੱਤਰ ਆਲਰੇਡੀ ਜੰਗ ਦੇ ਵਿੱਚ ਸ਼ਹੀਦ ਹੋ ਚੁੱਕਾ ਵਾ, ਦੂਜੇ ਨੂੰ ਨਾ ਤੋਰਿਓ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਮਸ਼ੀਰ ਤਲਵਾਰ ਬਾਬਾ ਜੁਝਾਰ ਸਿੰਘ ਨੂੰ ਭੇਟ ਕੀਤੀ, ਥਾਪੜਾ ਦਿੱਤਾ ਤੇ ਬਾਬੇ ਜੁਝਾਰ ਸਿੰਘ ਨੇ ਵੀ ਜਾ ਕੇ ਮੁਗਲਾਂ ਦੇ ਇੱਟ ਦੇ ਨਾਲ ਇੱਟ ਖੜਕਾਤੀ। ਇਹ ਸਾਡੇ ਇਤਿਹਾਸ ਆ। ਤੇ ਅੱਜ ਮਾਫ ਕਰਨਾ ਜੇਕਰ ਐਡੇ ਵੱਡੇ ਇਤਿਹਾਸ ਨੂੰ ਭੁੱਲ ਕੇ, ਉਹਨਾਂ ਬਾਬਿਆਂ ਨੂੰ ਭੁੱਲ ਕੇ ਜਿਨ੍ਹਾਂ ਨੇ ਹਿੱਕ ਦੇ ਵਿੱਚ ਤੀਰ ਖਾਦੇ, ਪਿੱਠ 'ਚ ਨਹੀਂ ਖਾਦਾ, ਉਸ ਗੁਰੂ ਨੂੰ ਭੁੱਲ ਕੇ ਜਿਹੜੇ ਗੁਰੂ ਦਾ ਇੱਕ ਪੁੱਤ ਜੰਗੇ ਮੈਦਾਨ 'ਚ ਸ਼ਹੀਦ ਹੋਇਆ ਹੋਵੇ ਤੇ ਗੁਰੂ ਨੇ ਬਿਨਾਂ ਪਰਵਾਹ ਕੀਤਿਆਂ ਦੂਜੇ ਨੂੰ ਵੀ ਸ਼ਮਸ਼ੀਰ ਭੇਟ ਕਰਕੇ ਕਿਹਾ ਹੋਵੇ, ਜਾ ਪੁੱਤ ਤੂੰ ਵੀ ਚੱਲ। ਤੇ ਪੰਜ ਪਿਆਰੇ ਲਾਗੇ ਖੜੇ ਵੇਖਦੇ ਹੋਣ ਤੇ ਕਿੱਡਾ ਜਿਗਰਾ ਉਸ ਗੁਰੂ ਦਾ, ਆਪਣੇ ਪਿਤਾ ਜੀ ਨੂੰ ਵਾਰਿਆ, ਆਪਣੇ ਪਿਤਾ ਨੂੰ ਵਾਰਿਆ, ਉਹ ਗੁਰੂ ਨੇ ਤਾਂ ਆਪਣੀ ਝੋਲੀ ਦੇ ਵਿੱਚ ਸੀਸ ਪਵਾਇਆ, ਅੱਖਾਂ ਦੇ ਵਿੱਚੋਂ ਮੋਤੀ ਨਹੀਂ ਸੁੱਟਿਆ। ਦੋ ਪੁੱਤਰ, ਇੱਥੇ ਤਾਂ ਮੈਂ ਕਹਿੰਦਾ ਹੁੰਦਾ ਵੀ ਇੱਕ ਪੁੱਤ ਕਿਤੇ ਪੱਠੇ ਵੱਢ ਰਿਹਾ ਹੋਵੇ ਨਾ, ਪਿਓ ਕਿਤੇ ਲਾਗੇ ਖੜਾ ਵੇਖ ਰਿਹਾ ਹੋਵੇ, ਪੱਠੇ ਵੱਢਦੇ ਦੇ ਪੁੱਤ ਦੇ ਕਿਤੇ ਹੱਥ ਦੇ ਦਾਤਰੀ ਫਿਰ ਜਵੇ ਤੇ ਉਹ ਪੁੱਤ ਦੇ ਨੇ ਭਾਵੇਂ ਦਰਦ ਆਉਂਦੀ ਨਾ ਹੋਵੇ ਜਿੰਨੀ ਦਰਦ ਪਿਓ ਦੇ ਦਿਲ ਤੇ ਹੁੰਦੀ ਅੱਜ। ਪਰ ਇੱਕ ਉਹ ਗੁਰੂ ਆ ਜਿਹੜੇ ਗੁਰੂ ਦੇ ਸਾਹਮਣੇ ਦੋ ਪੁੱਤ ਸ਼ਹੀਦ ਹੋ ਗਏ ਤਾਂ ਵੀ ਗੁਰੂ ਨੇ ਪਰਵਾਹ ਨਹੀਂ ਕੀਤੀ। ਦੋ ਪੁੱਤ ਨੀਹਾਂ ਦੇ ਵਿੱਚ ਚਿਣ ਕੇ, ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤੇ, ਗੁਰੂ ਨੇ ਤਾਂ ਵੀ ਪਰਵਾਹ ਨਹੀਂ ਕੀਤੀ, ਸਾਰਾ ਸਾਡੇ ਵੱਲ ਕੀਤਾ। ਆਂਦੇ ਜੇਕਰ ਚਾਰ ਨਹੀਂ ਰਹੇ, ਇਨ ਪੁੱਤਰਨ ਕੇ ਅਸੀਸ ਪਰ ਵਾਰ ਦਈਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ? ਕਹਿਣ ਲੱਗੇ ਜੀਵਤ ਕਈ ਹਜ਼ਾਰ। ਉਹ ਆਂਦੇ ਇਹਨਾਂ ਦੇ ਸਿਰ ਤੇ ਚਾਰ ਪੁੱਤ ਵਾਰੇ ਆ। ਕਿੰਨਾਂ ਦੇ ਸਿਰ ਤੇ ਜੀ? ਸਾਡੇ ਸਿਰ ਤੇ। ਇਨ ਪੁੱਤਰਨ ਕੇ ਅਸੀਸ ਪਰ, ਸਾਨੂੰ ਪੁੱਤਰ ਕਿਹਾ। ਆਂਦੇ ਇਨ ਪੁੱਤਰਨ ਕੇ ਅਸੀਸ ਪਰ, ਇਹਨਾਂ ਪੁੱਤਾਂ ਦੇ ਸਿਰੋਂ ਵਾਰ ਦਈਏ ਸੁਤ ਚਾਰ, ਚਾਰ ਪੁੱਤ ਵਾਰਤੇ, ਚਾਰ ਮੋਏ ਤੋਂ ਕਿਆ ਹੁਆ? ਚਾਰ ਮੋਏ ਤੋਂ ਕਿਆ ਹੁਆ? ਜੇ ਚਾਰ ਮਰ ਗਏ ਆ ਕੀ ਹੋਇਆ? ਜੀਵਤ ਕਈ ਹਜ਼ਾਰ। ਆ ਜਿੰਨੀ ਸੰਗਤ ਬੈਠੀ ਆ ਇਹ ਸਾਰੇ ਮੇਰੇ ਪੁੱਤ ਆ। ਤੇ ਆਪਾਂ ਵੀ ਬਾਣੀ ਦੇ ਵਿੱਚ ਪੜ੍ਹਦੇ ਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ।
ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਭਾਵ ਕਿ ਉਹ ਅਕਾਲ ਪੁਰਖ ਗੁਰੂ ਸਾਰਿਆਂ ਦਾ ਮਾਂ ਪਿਓ ਆਪ ਆ, ਆਪੇ ਸਾਰ ਕਰੇ, ਉਹ ਆਪੇ ਕਿਰਪਾ ਨਜ਼ਰ ਰਹਿਮਤ ਕਰਦਾ ਵਾ। ਤੁਸੀਂ ਸਕੂਲ ਜਾਓਗੇ, ਤੁਸੀਂ ਕਾਲਜ ਜਾਓਗੇ, ਸਕੂਲ ਕਾਲਜ ਜਾਂਦਿਆਂ ਹੋ ਸਕਦਾ ਤੁਹਾਡਾ ਮਾਂ ਪਿਓ ਘਰੇ ਰਵੇ, ਤੁਹਾਡੇ ਨਾਲ ਬਾਹਰ ਕੋਈ, ਤੁਸੀਂ ਮੋਟਰਸਾਈਕਲ ਤੇ ਜਾਓ, ਸਾਈਕਲ ਸਕੂਟਰੀ ਤੇ ਜਾਓ, ਤੁਸੀਂ ਡਿੱਗ ਜਾਓ, ਹੋ ਸਕਦਾ ਤੁਹਾਡੇ ਸੱਟ ਪਿੱਟ ਲੱਗ ਜੇ, ਪਰ ਜਿਹੜਾ ਆਪੇ ਸਾਰ ਕਰੇ, ਜਿਹੜਾ ਗੁਰੂ ਪਿਤਾ ਸਾਡਾ ਵਾ, ਗੁਰੂ ਪਿਤਾ ਨੇ ਆਪ ਵਿੱਚ ਹੋ ਕੇ ਸਾਨੂੰ ਬਚਾਉਣਾ ਵਾ। ਤੇ ਐਡੇ ਵੱਡੇ ਗੁਰੂ ਨੂੰ, ਕਹਿਣ ਤੋਂ ਭਾਵ ਐਡੇ ਵੱਡੇ ਗੁਰੂ ਨੂੰ ਭੁੱਲ ਕੇ ਅੱਜ ਜੇਕਰ ਜਾ ਕੇ ਅਸੀਂ ਪਖੰਡੀਆਂ ਅਗਾੜੀ ਸਿਰ ਝੁਕਾਈਏ, ਤੇ ਮੈਂ ਤੇ ਬੜੀ ਵਾਰੀ ਬੇਨਤੀ ਸਿੱਖੋ ਹੱਥ ਜੋੜ ਜੋੜ ਕੀਤੀ ਜੇ ਵੀ ਅੱਜ ਉਸ ਗੁਰੂ ਦੇ ਅੱਖਾਂ ਦੇ ਵਿੱਚੋਂ ਮੋਤੀ ਜ਼ਰੂਰ ਡਿੱਗਦੇ ਹੋਣਗੇ ਜਦੋਂ ਉਹ ਗੁਰੂ ਸਾਡੇ ਵੱਲ ਵੇਖਦੇ ਹੋਣਗੇ ਵੀ ਇਹਨਾਂ ਦੇ ਸਿਰੋਂ ਚਾਰ ਵਾਰੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਹੋਣਗੇ ਵੀ ਸਾਡੇ ਸਿਰ ਤੇ ਸੂਬੇ ਦੀ ਕਚਹਿਰੀ ਦੇ ਵਿੱਚ ਨਹੀਂ ਝੁਕੇ, ਅੱਜ ਇਹਨਾਂ ਦੇ ਸਿਰ ਕਬਰਾਂ ਤੇ ਝੁਕ ਰਹੇ ਆ, ਸਾਡੇ ਸਿਰ ਸੂਬੇ ਦੇ ਕਚਹਿਰੀ 'ਚ ਨਹੀਂ ਝੁਕੇ, ਇਹਨਾਂ ਦੇ ਸਿਰ ਅੱਜ ਜਾ ਕੇ ਡੇਰਿਆਂ ਤੇ ਰਾਧਾ ਸੁਆਮੀਆਂ ਦੇ ਝੁਕ ਰਹੇ ਆ, ਇਹਨਾਂ ਦੇ ਸਿਰ ਜਾ ਕੇ ਬੀੜੀ ਫੂਕਣਾ ਜਿਹੜਾ ਲਾਡੀ ਸ਼ਾਹ ਵਾ ਨਕੋਦਰ ਵਾਲਾ, ਉਹਨਾਂ ਅੱਗੇ ਝੁਕ ਰਹੇ ਆ। ਸਿੱਖੋ ਆਪਣਾ ਮੂਲ ਪਛਾਣੀਏ ਆਪਾਂ ਆਪਾਂ ਕੌਣ ਆ। ਬੜੀ ਵੱਡੀ ਬਹਾਦਰੀ ਆ, ਗੁਰੂ ਦੀ ਕਿਰਪਾ ਵਾ ਕਿ ਅਸੀਂ ਜਨਮ ਸਿੱਖਾਂ ਦੇ ਘਰ ਲਿਆ। ਪਰ ਜੇ ਕੋਈ ਸਿੱਖਾਂ ਦੇ ਘਰ 'ਚ ਜਨਮ ਲੈ ਕੇ ਕਵੇ ਵੀ ਮੈਂ ਸਿੱਖ ਆ, ਇਹ ਬਹੁਤ ਵੱਡਾ ਉਹਦਾ ਵਹਿਮ ਆ। ਇੱਕ ਕਿਸਾਨ ਦੇ ਘਰ ਜੰਮਿਆ ਪੁੱਤ ਉਹ ਕਦੀ ਕਿਸਾਨ ਨਹੀਂ ਬਣ ਸਕਦਾ ਜਿੰਨਾ ਚਿਰ ਖੇਤੀ ਕਰਨੀ ਸਿੱਖੇ ਨਾ। ਇੱਕ ਮਕੈਨਿਕ ਦੇ ਘਰ ਜੰਮਿਆ ਹੋਇਆ ਪੁੱਤ, ਜਨਮ ਲਿਆ ਪੁੱਤ ਕਦੀ ਵੀ ਮਕੈਨਿਕ ਨਹੀਂ ਬਣ ਸਕਦਾ ਜਿੰਨਾ ਚਿਰ ਉਹ ਮਕੈਨਿਕ ਦਾ ਕੰਮ ਸਿੱਖੇ ਨਾ। ਇੱਕ ਮਿਸਤਰੀ ਦੇ ਘਰ ਜੰਮਿਆ ਪੁੱਤ ਕਦੀ ਮਿਸਤਰੀ ਨਹੀਂ ਬਣ ਸਕਦਾ ਜਿੰਨਾ ਚਿਰ ਉਹ ਮਿਸਤਰੀ ਦਾ ਕੰਮ ਸਿੱਖੇ ਨਾ। ਤੇ ਕਿੱਦਾਂ ਅੰਦਾਜ਼ਾ ਲਾ ਸਕਦੇ ਹੋ ਵੀ ਸਿੱਖਾਂ ਦੇ ਘਰ ਜੰਮ ਕੇ ਅਸੀਂ ਕਹਿ ਤਾ ਵੀ ਅਸੀਂ ਸਿੱਖ ਆ, ਅਸੀਂ ਸਿੱਖ ਨਹੀਂ ਆ? ਪੁੱਛੋ ਕਿਉਂ ਸਿੱਖ ਨਹੀਂ ਆ? ਕਿਉਂਕਿ ਅਸੀਂ ਅੰਮ੍ਰਿਤਪਾਨ ਨਹੀਂ ਕੀਤਾ। ਅਸੀਂ ਕਿਉਂ ਸਿੱਖ ਨਹੀਂ ਆ? ਕਿਉਂਕਿ ਅਸੀਂ ਦਾੜਾ ਕਟਾਇਆ। ਕਿਉਂ ਸਿੱਖ ਨਹੀਂ ਆ? ਅਸੀਂ ਨਾਈ ਅੱਗੇ ਬੈਠੇ। ਕਿਉਂ ਸਿੱਖ ਨਹੀਂ ਆ? ਅਸੀਂ ਜਾ ਕੇ ਸ਼ਰਾਬ ਦੇ ਠੇਕਿਆਂ ਤੇ ਬੈਠੇ। ਕਿਉਂ ਸਿੱਖ ਨਹੀਂ ਆ? ਸਾਡਾ ਸਿਰ ਗੁਰੂ ਗ੍ਰੰਥ ਸਾਹਿਬ ਅਗਾੜੀ ਝੁਕੇ। ਅਸੀਂ ਕਿਉਂ ਸਿੱਖ ਨਹੀਂ? ਸਾਡਾ ਸਿੱਖ ਸਾਡਾ ਸਿਰ ਗੁਰੂ ਗ੍ਰੰਥ ਸਾਹਿਬ ਅਗਾੜੀ ਝੁਕੇ। ਅੱਜ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਪਖੰਡੀਆਂ ਦੇ ਅਗਾੜੀ ਸਿਰ ਝੁਕਾਉਂਦੇ, ਵਿਹਲੜਾਂ ਅਗਾੜੀ ਸਿਰ ਝੁਕਾਉਂਦੇ ਫਿਰ ਗਏ। ਅਸੀਂ ਤਾਂ ਸਿੱਖ ਨਹੀਂ ਆ।